ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਮੈਂ ਦੋ ਚਾਰ ਗੱਲਾਂ ਕਰ ਰਿਹਾ ਸੀ ਤੁਹਾਡੇ ਨਾਲ ਸਿਰਫ ਆ ਮੇਲਿਆਂ ਬਾਬਤ, ਜਿਹੜੇ ਮੇਲੇ ਲੱਗਦੇ ਆ। ਹੁਣ ਸਿਆਲ ਆ ਗਿਆ, ਦਿਨ ਚੱਲਣਗੇ, ਗੁਰੂਆਂ ਦੇ ਦਿਨ ਚੱਲਦੇ ਆ, ਜਿਵੇਂ ਬਾਬੇ ਵਡਭਾਗ ਦਾ ਮੇਲਾ ਸੀਗਾ। ਖਾਸ ਕਰਕੇ ਨੌਜਵਾਨ ਵੀਰਾਂ ਨੂੰ, ਉਹ ਭਰਾਵੋ, ਧਿਆਨ ਨਾਲ ਜਾਇਆ ਕਰੋ, ਨਾ ਵਹੀਕਲ ਭਜਾਇਆ ਕਰੋ, ਨਾ ਮੋਟਰਸਾਈਕਲ ਭਜਾਇਆ ਕਰੋ, ਚੌੜ ਨਾ ਕਰਿਆ ਕਰੋ। ਕੱਲ੍ਹ ਬਾਬੇ ਵਡਭਾਗ ਦੇ ਦਿਓ ਆਉਂਦਿਆਂ, ਕੱਲ੍ਹ ਪਰਸੋਂ ਦੀ ਗੱਲ ਹੈ ਸ਼ਾਇਦ, ਪਿੰਡ ਬੱਲਮਗੜ੍ਹ ਦੇ ਤਿੰਨ ਵੀਰ, ਉਹ ਤਾਂ ਚਲੋ ਐਕਸੀਡੈਂਟਲੀ ਹੋ ਗਿਆ ਕੰਮ, ਐਕਸੀਡੈਂਟ ਹੋਇਆ ਅਤੇ ਉਹ ਉਹਨਾਂ ਦੀ ਵਿਚਾਰਿਆਂ ਦੀ ਡੈਥ ਹੋ ਗਈ। ਬੜਾ ਦੁੱਖ ਆ ਉਹਨਾਂ ਦੀ ਮੌਤ ਦਾ। ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ। ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ। ਉਸ ਮਾਂ ਪਿਓ, ਉਹਨਾਂ ਦੇ ਮਾਂ ਪਿਓਆਂ ਨਾਲ ਵੀ ਦਿਲੋਂ ਹਮਦਰਦੀ ਹੈ ਯਾਰ। ਕਿੰਨਾ ਬੱ ਮਾਂ ਪਿਓ ਯਾਰ ਬੱਚੇ 'ਤੇ ਆਸਾਂ ਲਾਉਂਦਾ ਯਾਰ, ਕਿੰਨੀਆਂ ਉਮੀਦਾਂ ਹੁੰਦੀਆਂ, ਬੱਚੇ ਨੂੰ ਪਾਲਦੇ ਪੋਸ਼ਦੇ ਆ ਮਾਂ ਪਿਓ, ਵੱਡਾ ਕਰਦੇ ਆ ਯਾਰ, ਅਤੇ ਜਦੋਂ ਕੋਈ ਇਹੋ ਜਿਹਾ ਭਾਣਾ ਵਰਤਦਾ ਤਾਂ ਕਿੰਨੀ ਉਹ ਉਹ ਮਾਂ ਪਿਓ ਹੀ ਜਾਣਦਾ ਫਿਰ, ਜਾਂ ਪਰਮਾਤਮਾ ਜਾਣਦਾ ਵੀ ਕਿੰਨਾ ਦੁੱਖ ਲੱਗਦਾ ਅਤੇ ਕੀ ਬੀਤਦੀ ਹੈ ਮਾਂ ਪਿਓ 'ਤੇ। ਤਿੰਨ ਚਾਰ ਦਿਨ ਹੋ ਗਏ, ਸਾਡੇ ਅੱਡੇ ਦੀ ਗੱਲ ਹੀ ਹੈ ਇੱਕ, ਸਾਡੇ ਅੱਡੇ 'ਤੇ ਵੀ ਇੱਕ ਇਹ ਇਸ ਤਰ੍ਹਾਂ ਦਾ ਹੀ ਐਕਸੀਡੈਂਟ ਹੋਇਆ ਸੀ ਅਤੇ ਚਲੋ ਬਚਤ ਹੋ ਗਈ। ਟਰੈਕਟਰ ਦੇ ਵਿੱਚ ਮਾਰਿਆ ਮੋਟਰਸਾਈਕਲ, ਮੁੰਡੇ ਸੀਗੇ ਜਿਹੜੇ ਚੌੜ ਹੀ ਕਰਦੇ ਜਾਂਦੇ ਸੀ ਇੰਨੀ, ਨਾਲੇ ਭਜਾਏ ਸੀ ਮੋਟਰਸਾਈਕਲ, ਅਤੇ ਉਹਦਾ ਮੁੰਡੇ ਦਾ ਇੱਕ ਦਾ ਐਕਸੀਡੈਂਟ ਹੋਇਆ ਅਤੇ ਉਹਦੇ ਇੱਥੋਂ ਆਹ ਇੱਥੋਂ ਖੁੱਲ੍ਹ ਗਿਆ ਸਾਰਾ ਯਾਰ। ਮੇਰੇ ਸੁਣਨ 'ਚ ਆਈ ਹੈ, ਮੈਂ ਕੋਲੇ ਨਹੀਂ ਸੀ, ਮੈਂ ਸੁਣੀ ਗੱਲ ਕਰਦਾ ਵੀ ਉਹ ਬਾਹਲੇ ਪਟਾਕੇ ਪਟੂਕੇ ਜਿਹੇ ਅਤੇ ਰੇਸਾਂ ਰੂਸਾਂ ਜਿਹੀਆਂ ਦਿੰਦੇ ਜਾਂਦੇ ਸੀਗੇ ਅਤੇ ਉਹ ਕਿਤੇ ਵੱਜ ਗਿਆ ਟਰੈਕਟਰ 'ਚ ਅਤੇ ਉਹਦਾ ਇੱਥੋਂ ਐਂ ਸਿਰ ਪਾਟ ਗਿਆ ਯਾਰ ਮੁੰਡੇ ਦਾ ਸਾਰਾ। ਮੈਂ ਤਾਂ ਬੇਨਤੀ ਕਰਦਾ ਯਾਰ, ਨਾ ਇੰਨਾ ਨਾ ਨਾ ਚੌੜ ਕਰਿਓ, ਨਾ ਨਾ ਤੁਸੀਂ ਭਜਾਇਆ ਕਰੋ ਇਹ ਇੰਨਾ ਚਿਰ। ਤੁਸੀਂ ਪਿੱਛੇ ਪਰਿਵਾਰ ਨੂੰ ਦੇਖਿਆ ਕਰੋ ਯਾਰ, ਆਪਦੇ ਨੂੰ, ਪਰਿਵਾਰ ਨੂੰ ਸੋਚ ਕੇ ਚੱਲੋ। ਮਗਰ ਵੇਖੋ ਤੁਸੀਂ, ਤੁਹਾਡੇ ਮਗਰ ਤੁਹਾਡਾ ਪਰਿਵਾਰ ਆ ਯਾਰ, ਤੁਹਾਡੇ ਭੈਣ ਭਰਾ, ਤੁਹਾਡੇ ਕੀ ਤੁਹਾਡੇ ਤੋਂ ਕਿੰਨੀਆਂ ਆਸਾਂ ਹੁੰਦੀਆਂ ਯਾਰ ਮਾਂ ਪਿਓ ਨੂੰ ਯਾਰ, ਸਾਰਿਆਂ ਨੂੰ। ਅਤੇ ਤੁਸੀਂ ਯਾਰ ਇੰਨਾ ਬਾਹਰ ਨਾ ਚੌੜ ਚੌੜ ਨਾ ਕਰਿਆ ਕਰੋ। ਕਿੰਨੇ ਹਾਦਸੇ ਹੋਏ ਆ ਯਾਰ। ਸੋ ਸੋ ਸੋਚੋ ਕੁਛ, ਸਿੱਖੋ ਯਾਰ ਕੁਛ ਨੌਜਵਾਨੋ, ਇਹ ਵਾਰ-ਵਾਰ ਮਿਲਣੀ ਹੈ ਜ਼ਿੰਦਗੀ ਯਾਰ। ਦੋ ਮਿੰਟ ਦੀ ਦੋ ਮਿੰਟ ਦੀ ਗਲਤੀ, ਚੌੜ ਲਾ ਲਓ, ਸਵਾਦ ਲਾ ਲਓ ਪਿੱਛੇ, ਨਾਲੇ ਤਾਂ ਆਪਦੀ ਜ਼ਿੰਦਗੀ ਤੋਂ ਹੱਥ ਧੋ ਬੈਠੋਗੇ। ਪਿਛਲਿਆਂ ਨੂੰ ਮਰਿਆਂ ਨੂੰ, ਜਿਉਂਦਿਆਂ ਨੂੰ ਮਾਰ ਜਾਂ ਮਾਰ ਜਾਂਦੇ ਆ ਜਿਹੜੇ ਇਸ ਤਰ੍ਹਾਂ ਐਕਸੀਡੈਂਟ ਹੁੰਦੇ ਆ। ਪਰਮਾਤਮਾ ਕਿਸੇ ਨਾਲ ਨਾ ਕਰੇ।
ਸਾਰੇ ਨੌਜਵਾਨ ਵੀਰਾਂ ਨੂੰ ਜਿਹੜੇ ਜਾਂਦੇ ਆ ਮੇਲਿਆਂ 'ਤੇ, ਕਿਸੇ ਟੂਰ 'ਤੇ ਜਾਂਦੇ ਆ, ਕਿਤੇ ਵੀ ਜਾਂਦੇ ਆ, ਹੱਥ ਬੰਨ੍ਹ ਕੇ ਬੇਨਤੀ ਆ, ਨਾ ਨਾ ਵੀਰੋ, ਨਾ ਇਹ ਕੰਮ ਨਾ ਕਰੋ, ਨਾ ਭਜਾਓ, ਨਾ ਚੌੜ ਕਰੋ, ਨਾ ਪਟਾਕੇ ਮਰਾਓ, ਮੋਟਰਸਾਈਕਲਾਂ ਦੀਆਂ ਰੇਸਾਂ ਨਾ ਦਵਾਓ, ਅੱਗੜ ਪਿੱਛੜ ਨਾ ਕੱਢੋ। ਅਸੀਂ ਦੇਖਦੇ ਹਾਂ ਸਾਡੇ ਪਿੰਡ ਵਿੱਚ ਦੀ ਬਹੁਤ ਸਾਡੇ ਲੰਘੇ ਆ ਤਾਂ ਬਹੁਤ ਕੀ ਕਹੀਏ, ਕਹਿ ਅੱਖ ਕਿਹੜਾ ਆਖੇ ਲੱਗਣਾ, ਪਰ ਨਹੀਂ, ਬਹੁਤ ਮ- ਬਹੁਤ ਗਲਤ ਆ ਇਹ, ਨਾ ਇਹ ਕੰਮ ਕਰੋ ਯਾਰ। ਹੱਥ ਬੰਨ੍ਹ ਕੇ ਬੇਨਤੀ ਹੈ। ਬਸ ਮੈਂ ਤਾਂ ਇੰਨੀਆਂ ਕਿ ਬੇ ਦੁੱਖ ਲੱਗਦਾ ਯਾਰ ਜਦੋਂ ਕੋਈ ਇਸ ਤਰ੍ਹਾਂ ਦਾ ਐਕਸੀਡੈਂਟ ਹੁੰਦਾ ਯਾਰ, ਪਿੱਛੇ ਕੀ ਬਣਦਾ ਪਰਿਵਾਰ ਦਾ ਯਾਰ। ਪਰਿਵਾਰ ਨੂੰ ਵੀ ਸੋਚਿਆ ਕਰੋ ਆਪਦਾ ਮਾੜਾ ਮੋਟਾ। ਸਿਰਫ ਇੱਕ ਦੋ ਮਿੰਟਾਂ ਦੇ ਚੌੜ ਪਿੱਛੇ, ਸਵਾਦ ਪਿੱਛੇ ਤੇ ਕਿੱਥੋਂ ਕਹਿੰਦੇ ਨਹੀਂ ਹੁੰਦੇ, ਘੜੀ ਦਾ ਖੁੰਝਿਆ ਕੋਹਾਂ ਤੇ ਜਾ ਪੈਂਦਾ, ਉਹ ਗੱਲ ਬਣ ਜਾਂਦੀ ਹੈ ਮੁੜ ਕੇ, ਫਿਰ ਵੇਲਾ ਹੱਥ ਨਹੀਂ ਆਉਂਦਾ। ਸੋ ਮੇਰੀ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਤੇ ਵੀ ਜਾਂਦੇ ਆ, ਕਿਤੇ ਟੂਰ 'ਤੇ ਜਾਂਦੇ ਆ, ਕਿਤੇ ਮੇਲੇ 'ਤੇ ਜਾਂਦੇ ਆ, ਤੁਸੀਂ ਕਿਤੇ ਵੀ ਜਾਂਦੇ ਆ ਤਾਂ ਨਾ ਇਹ ਕੰਮ ਨਾ ਕਰੋ, ਨਾ ਮੋਟਰਸਾਈਕਲ ਭਜਾਓ, ਨਾ ਕਿਸੇ ਨਾਲ ਜਿੱਦੋ, ਨਾ ਕੋਈ ਪਟਾਕੇ ਪ- ਪਵਾਓ, ਨਾ ਕਿਸੇ ਤੋਂ ਅੱਗੇ ਕੱਢਣ ਦੀ ਕੋਸ਼ਿਸ਼ ਕਰੋ, ਭਜਾਓ ਮੋਟਰਸਾਈਕਲ, ਇੱਕ ਦੂਜੇ ਨਾਲ ਚੌੜ ਨਾ ਕਰੋ ਯਾਰ। ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵੋ, ਹੱਥ ਬੰਨ੍ਹ ਕੇ। ਬਸ ਆਹੀ ਮੈਂ ਤਾਂ ਕਹਿਣਾ ਸੀਗਾ ਤੁਹਾਨੂੰ, ਦੋ ਚਾਰ ਗੱਲਾਂ ਹੀ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।